ਲੇਕਿਨ ਜੋ ਲੋਕਾਂ ਦੀ ਆਵਾਜ਼ ਹੈ, ਉਸ ਨੂੰ ਦਬਾਇਆ ਜਾ ਰਿਹਾ। ਕਿਸੇ ਬੰਦੇ ਨੂੰ ਫਿਜ਼ੀਕਲ ਟੌਰਚਰ ਕਰਕੇ ਜਾਂ ਉਹਦੀ ਜਾਨ ਕੱਢ ਕੇ ਜਾਂ ਤੁਸੀਂ ਕਿਸੇ ਨੂੰ ਜੇਲ੍ਹ ਵਿੱਚ ਬੰਦ ਕਰਕੇ, ਕਿਸੇ ਨੂੰ ਕੋਈ ਟੌਰਚਰ ਕਰਕੇ ਕਿਸੇ ਦੀ ਆਵਾਜ਼ ਥੋੜ੍ਹੀ ਬੰਦ ਕਰ ਸਕਦੇ।
31 ਮਾਰਚ ਨੂੰ ਦਿੱਲੀ ਦੇ ਰਾਮਲੀਲਾ ਮੈਦਾਨ ਵਿੱਚ ਹੋ ਰਹੀ ਆਮ ਆਦਮੀ ਪਾਰਟੀ ਦੀ ਰੈਲੀ ਵਿੱਚ ਹਿੱਸਾ ਲੈਣ ਲਈ ਜਿੱਥੇ ਪੰਜਾਬ ਭਰ ਤੋਂ ਆਪ ਵਰਕਰ ਹਿੱਸਾ ਲੈਣ ਲਈ ਦਿੱਲੀ ਪਹੁੰਚ ਰਹੇ ਨੇ, ਉੱਥੇ ਹੀ ਫਗਵਾੜਾ ਤੋਂ ਵੀ ਵੱਡੀ ਗਿਣਤੀ ਵਿੱਚ ਆਪ ਵਰਕਰ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਦੀ ਅਗਵਾਈ ਹੇਠ ਦਿੱਲੀ ਲਈ ਰਵਾਨਾ ਹੋਏ। ਇਸ ਮੌਕੇ ਜਿੱਥੇ ਸਮੂਹ ਵਰਕਰਾਂ ਨੇ ਆਪ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜਿੰਦਾਬਾਦ ਦੇ ਨਾਅਰੇ ਲਗਾਏ, ਉੱਥੇ ਹੀ ਸਰਦਾਰ ਮਾਨ ਨੇ ਦੱਸਿਆ ਕਿ 31 ਮਾਰਚ ਨੂੰ ਦਿੱਲੀ ਦੇ ਰਾਮਲੀਲਾ ਮੈਦਾਨ ਵਿੱਚ ਆਪ ਪਾਰਟੀ ਵੱਲੋਂ ਵੱਡੇ ਪੱਧਰ ਤੇ ਰੈਲੀ ਕੀਤੀ ਜਾ ਰਹੀ ਹੈ, ਜਿਸ ਵਿੱਚ ਹਿੱਸਾ ਲੈਣ ਲਈ ਫਗਵਾੜਾ ਤੋਂ ਵੀ ਵੱਡੀ ਗਿਣਤੀ ਵਿੱਚ ਵਰਕਰ ਦਿੱਲੀ ਲਈ ਰਵਾਨਾ ਹੋਏ ਨੇ। ਉਨ੍ਹਾਂ ਕਿਹਾ ਕਿ ਭਾਰਤ ਦੀ ਮੋਦੀ ਸਰਕਾਰ ਕੇਜਰੀਵਾਲ ਨੂੰ ਇੱਕ ਸਿਆਸੀ ਸਾਜ਼ਿਸ਼ ਦੇ ਤਹਿਤ ਫਸਾ ਰਹੀ ਹੈ। ਉਨ੍ਹਾਂ ਕਿਹਾ ਕਿ ਇਸ ਤਰ੍ਹਾਂ ਭਾਰਤ ਸਰਕਾਰ ਲੋਕਾਂ ਦੀ ਆਵਾਜ਼ ਨੂੰ ਦਬਾ ਨਹੀਂ ਸਕਦੀ, ਜਿਸ ਦਾ ਜਵਾਬ ਸੂਬੇ ਦੇ ਵਾਸੀ ਲੋਕ ਸਭਾ ਦੀਆਂ ਚੋਣਾਂ ਵਿੱਚ ਦੇਣਗੇ। ਇਸ ਦੌਰਾਨ ਵੱਡੀ ਗਿਣਤੀ ਵਿੱਚ ਆਪ ਪਾਰਟੀ ਦੇ ਵਰਕਰ ਮੌਜੂਦ ਸਨ।
ਦਿੱਲੀ 31 ਤਰੀਕ ਦੇ ਸਮਾਗਮ ਦੇ ਵਿੱਚ ਜਿਹੜਾ ਫੰਕਸ਼ਨ ਹੋ ਰਿਹਾ, ਕੇਜਰੀਵਾਲ ਨੂੰ ਜਿਹੜਾ ਉਹਨਾਂ ਨੇ ਅਰੈਸਟ ਕੀਤਾ ਹੈ, ਮੋਦੀ ਸਰਕਾਰ ਨੇ ਗਲਤ ਹਥਿਆਰ ਵਰਤ ਕੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ 'ਚ ਫਸਾ ਰਿਹਾ। ਮੈਂ ਇਸ ਕਹਿੰਦਾ ਕਿ ਜੋ ਮੇਰੀ ਸਟੱਡੀ ਹੈ, ਐਕਸਪੀਰੀਅੰਸ ਦੇ ਮੁਤਾਬਕ, ਜਿਹੜੇ ਕੁਝ ਲੋਕ ਜਾਗ ਰਹੇ ਨੇ, ਉਹਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਜਿਹੜਾ ਉਹ ਸਾਰਾ ਹੋ ਰਿਹਾ। ਜੇ ਭਾਜਪਾ ਇਹ ਕਹੇ ਕਿ ਪੰਜਾਬ ਸਾਡਾ ਬਹੁਤ ਬੇਸ ਹੈ, ਉਹਨਾਂ ਨੂੰ ਇਲੈਕਸ਼ਨ ਪਤਾ ਲੱਗ ਜਾਏਗਾ। ਮੈਂ ਤਾਂ ਨਾ ਧਿਰਾਂ ਦੀ ਗੱਲ ਕਰਦਾ ਆਮ ਆਦਮੀ ਪਾਰਟੀ ਦੀ, ਨਾ ਮੈਂ ਕੋਈ ਬਹੁਤ ਘੱਟ ਜਾਂ ਵੱਧ ਕਰਦਾ। ਮੇਰਾ ਜੋ ਲੋਕ ਫਤਵਾ ਦੇਣਗੇ, ਉਹ ਮੈਨੂੰ ਐਕਸੈਪਟ ਹੈ। ਉਸ ਤਰੀਕੇ ਨਾਲ ਲੇਕਿਨ ਜੋ ਲੋਕਾਂ ਦੀ ਆਵਾਜ਼ ਹੈ, ਉਸ ਨੂੰ ਦਬਾਇਆ ਜਾ ਰਿਹਾ। ਕਿਸੇ ਬੰਦੇ ਨੂੰ ਫਿਜ਼ੀਕਲ ਟੌਰਚਰ ਕਰਕੇ ਜਾਂ ਉਹਦੀ ਜਾਨ ਕੱਢ ਕੇ ਜਾਂ ਤੁਸੀਂ ਕਿਸੇ ਨੂੰ ਜੇਲ੍ਹ ਵਿੱਚ ਬੰਦ ਕਰਕੇ, ਕਿਸੇ ਨੂੰ ਕੋਈ ਟੌਰਚਰ ਕਰਕੇ ਕਿਸੇ ਦੀ ਆਵਾਜ਼ ਥੋੜ੍ਹੀ ਬੰਦ ਕਰ ਸਕਦੇ ਹੈ। ਇਹ ਹਿਸਟਰੀ ਤਾਂ ਰਿਪੀਟ ਹੁੰਦੀ ਰਹੀ ਹੈ। ਗੁਰੂ ਸਾਹਿਬ ਤੋਂ ਲੈ ਕੇ ਜੋ ਤੁਰਕ ਜਾਂ ਮੁਗਲ ਕਰਦੇ ਰਹੇ ਨੇ, ਉਹਨਾਂ 'ਚ ਕਿਸੇ ਸਿੱਖ ਨੇ ਜਾਂ ਗੁਰੂ ਸਾਹਿਬ ਦੇ ਪਰਿਵਾਰ ਨੇ, ਸਾਹਿਬਜ਼ਾਦੇ ਗੁਰੂ ਤੇਗ ਬਹਾਦਰ ਸਾਹਿਬ ਨੇ, ਗੁਰੂ ਅਰਜਨ ਦੇਵ ਸਾਹਿਬ ਦੀ ਸ਼ਹਾਦਤ ਦਾ ਜੋ ਅਸਰ ਉਹਦੇ ਵਿੱਚ ਬਾਅਦ ਹੋਇਆ, ਜੋ ਰੈਵੋਲੂਸ਼ਨ ਅੱਜ ਸਿੱਖ ਕੌਮ ਇੱਕ ਫਾਰਮ ਦੇ ਵਿੱਚ ਆਈ ਹੈ, ਜੋ ਖਾਲਸੇ ਦੀ ਸਥਾਪਨਾ ਹੋਈ ਹੈ, it is due to ਜਿਹੜੀ ਹੈ ਇਸ ਤਰ੍ਹਾਂ ਦੇ ਰਾਜਾ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਨ ਬੈਠੇ ਸੁੱਤੇ। ਜਦੋਂ ਇਹ ਕਿਸੇ ਨੂੰ ਕ੍ਰਸ਼ ਕੀਤਾ ਜਾਊਗਾ ਤਾਂ ਨੈਚੁਰਲੀ ਗੱਲ ਹੈ, ਲੋਕਾਂ ਦੇ ਵਿੱਚ ਇੱਕ ਰਿਵੋਲਟ ਜਿਹੜਾ ਹੈ, ਕਿਉਂ ਨਹੀਂ ਰਿਵੋਲਟ, ਵਰਲਡ 'ਚ ਰਿਵੋਲਟ ਪੈਦਾ ਹੋ ਜਾਂਦਾ। ਸਿੱਖ ਐਸੀ ਕੌਮ ਹੈ ਜਿਸ ਨੂੰ ਕਿਸੇ ਵੀ ਦੁਨੀਆ ਦੇ ਕੋਨੇ ਵਿੱਚ ਸਿੱਖਾਂ ਨੂੰ ਤੁਸੀਂ ਪ੍ਰਾਪਤ ਕਰ ਸਕਦੇ, ਪਰ ਸਪਿਰਿਟ ਜੋ ਗੁਰੂ ਗੋਬਿੰਦ ਸਿੰਘ ਸਾਹਿਬ ਨੇ, ਮਤ ਸੋਚੋ ਕਿ ਲੋਕ ਕੁਛ ਸਾਡੇ ਕਲੀਨ ਸ਼ੇਪ ਨੇ ਜਿਹੜੇ, ਲੇਕਿਨ ਉਹਨਾਂ ਦੀ ਜਿਹੜੀ ਪੂਰੀ ਸਪਿਰਿਟ ਹੈ ਉਹੀ ਕੌਮ ਦੀ, ਪੰਜਾਬ ਦੀ ਮਿੱਟੀ ਧਰਤੀ ਦੇ ਵਿੱਚ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਾਹਿਬ ਤੱਕ ਜੋ ਵਿਚਾਰਧਾਰਾ, ਜੋ ਫਿਲਾਸਫੀ ਜਾਂ ਤਸ਼ੱਦਦ ਦੇ ਅਗੇਂਸਟ, ਜ਼ੁਲਮ ਦੇ ਅਗੇਂਸਟ ਲੜਨ ਦੀ ਬਣੀ ਹੋਈ ਆ, ਉਹ ਮਿੱਟੀ ਤੋਂ ਅਸੀਂ ਜਨਮ ਲਿਆ ਪੰਜਾਬ ਵਾਸੀਆਂ ਨੇ। ਪੰਜਾਬ ਧਰਤੀ ਦੇ ਜੀਏ ਜੀੜੇ, ਪੰਜਾਬ ਰਿੱਤ ਮੁਹਿੰਮਾਂ ਚ ਰਹੂਗਾ ਔਰ ਰਹਿੰਦਾ ਰਿਹਾ। ਪੰਜਾਬ ਦੇ ਲੋਕ ਹਮੇਸ਼ਾ ਆਪਣੀ ਇੰਡੀਪੈਂਡੈਂਸ ਸੋਚ ਰੱਖਣਗੇ, ਉਸ ਨੂੰ ਕੋਈ ਦਬਾ ਨਹੀਂ ਸਕਦਾ, ਕੋਈ ਸਰਕਾਰ ਹੋਵੇ।